Hello viewers, once again welcome to all. ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੇਕਰ ਤੁਸੀਂ ਰੈਜੀਡੈਂਸ ਸਰਟੀਫਿਕੇਟ ਅਪਲਾਈ ਕਰਨਾ ਕਿਸੇ ਬੱਚੇ ਦਾ ਆਨਲਾਈਨ, ਤਾਂ ਉਹ ਤੁਸੀਂ ਕਿਵੇਂ ਕਰ ਸਕਦੇ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਭ ਤੋਂ ਪਹਿਲਾਂ ਅਸੀਂ ਕਨੈਕਟ ਪੰਜਾਬ ਦੇ ਪੋਰਟਲ ਤੇ ਲੌਗਇਨ ਕਰਾਂਗੇ। ਇਸ ਤੋਂ ਬਾਅਦ ਅਪਲਾਈ ਸਰਵਿਸਿਜ਼ ਵਾਲੀ ਆਪਸ਼ਨ ਤੇ ਕਲਿੱਕ ਕਰਾਂਗੇ। ਅਪਲਾਈ ਸਰਵਿਸਿਜ਼ ਵਾਲੀ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਅਸੀਂ ਜਿਹੜੀ ਸਾਨੂੰ ਸਰਵਿਸ ਚਾਹੀਦੀ ਉਹਨੂੰ ਅਸੀਂ ਫਾਈਂਡ ਆਊਟ ਕਰਾਂਗੇ। ਸਾਨੂੰ ਪੰਜਾਬ ਰੈਜੀਡੈਂਸ ਸਰਟੀਫਿਕੇਟ ਅਸੀਂ ਅਪਲਾਈ ਕਰਨਾ ਤਾਂ ਅਪਲਾਈ ਆਪਸ਼ਨ ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਜਿਸ ਪਰਸਨ ਦਾ ਅਸੀਂ ਅਪਲਾਈ ਕਰ ਰਹੇ ਹਾਂ ਸਰਟੀਫਿਕੇਟ, ਉਹਨੂੰ ਸਿਲੈਕਟ ਕਰਾਂਗੇ। ਇਸ ਕੇਸ ਦੇ ਵਿੱਚ ਅਸੀਂ ਅੰਸ਼ ਨੂਰ ਦਾ ਕਰ ਰਹੇ ਹਾਂ ਤਾਂ ਇਸ ਨੂੰ ਨੈਕਸਟ ਕਰਾਂਗੇ। ਇਸ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਅਸੀਂ ਵੇਟ ਕਰਾਂਗੇ। ਵੈਬਸਾਈਟ ਸਲੋ ਹੋਣ ਕਾਰਨ ਥੋੜ੍ਹਾ ਟਾਈਮ ਵੀ ਲੱਗ ਸਕਦਾ। ਅਪਲਾਈ ਸਰਵਿਸਿਜ਼ ਤੇ ਕਲਿੱਕ ਕਰਾਂਗੇ। ਇਹ ਤੁਹਾਨੂੰ ਪਿਛਲੀ ਵੀਡੀਓ ਵਿੱਚ ਵੀ ਮੈਂ ਦੱਸਿਆ ਸੀਗਾ, ਜੇਕਰ ਅਪਲਾਈ ਸਰਵਿਸਿਜ਼ ਦਾ ਮਤਲਬ ਹੈ ਕਿ ਪਹਿਲਾਂ ਵਾਲੀਆਂ ਸਰਵਿਸਿਜ਼ ਨੂੰ ਐਜ਼ it is ਹੀ ਰੱਖਣਾ। ਜੇਕਰ ਅਸੀਂ ਨਵੀਂ ਫੋਟੋ ਕੈਪਚਰ ਕਰਨਾ ਚਾਹੁੰਦੇ ਹਾਂ ਤਾਂ ਅਸੀਂ ਉੱਥੇ ਲਾਈਵ ਫੋਟੋ ਵਾਲੀ ਆਪਸ਼ਨ 'ਤੇ ਵੀ ਡਾਇਰੈਕਟ ਕਲਿੱਕ ਕਰ ਸਕਦੇ ਹਾਂ। ਇਨਫੋਰਮੇਸ਼ਨ ਸਾਰੀ ਫੈਚ ਹੋਣ ਤੱਕ ਤੁਸੀਂ ਵੇਟ ਕਰਨੀ ਆ। ਪੰਜ ਤੋਂ ਦਸ ਸਕਿੰਟ, ਪੰਦਰਾਂ ਵੀਹ ਸਕਿੰਟ ਟਾਈਮ ਕਈ ਵਾਰ ਲੱਗ ਜਾਂਦਾ ਇਨਫੋਰਮੇਸ਼ਨ ਪੁਰਾਣੀ ਫੈਚ ਹੋਣ ਵਾਸਤੇ। ਇਸ ਤੋਂ ਬਾਅਦ ਅਸੀਂ ਰੈਜੀਡੈਂਸ ਕੈਟਾਗਰੀ ਸਿਲੈਕਟ ਕਰਾਂਗੇ, ਰੈਜ਼ੀਡੈਂਟ ਆਫ ਪੰਜਾਬ। ਇਸ ਤੋਂ ਬਾਅਦ ਤੁਸੀਂ ਬਰਥ ਸਰਟੀਫਿਕੇਟ ਜਾਂ ਬਰਥ ਪ੍ਰੂਫ ਦੇਣਾ, ਉਹ ਅਸੀਂ ਬਰਥ ਸਰਟੀਫਿਕੇਟ ਦੇਵਾਂਗੇ। ਇਹ 'ਚ ਤਿੰਨ ਆਪਸ਼ਨ ਆਣੇ, ਤੁਸੀਂ ਪਾਸਪੋਰਟ ਜਾਂ ਵੈਰੀਫਿਕੇਸ਼ਨ ਫਰੋਮ ਸਰਪੰਚ ਵੀ ਦੇ ਸਕਦੇ ਆ, ਪਰ ਪ੍ਰਾਇਓਰਟੀ ਤੁਸੀਂ ਬਰਥ ਸਰਟੀਫਿਕੇਟ ਨੂੰ ਹੀ ਦੇਣੀ ਆ। ਬਰਥ ਰਜਿਸਟਰਡ ਵਿੱਚ ਡਿਸਟ੍ਰਿਕਟ ਕਿੱਥੇ ਰਜਿਸਟਰਡ ਕੀਤਾ ਹੋਇਆ ਤੁਹਾਡਾ ਬਰਥ ਸਰਟੀਫਿਕੇਟ, ਉਹ 'ਚ ਡਿਸਟ੍ਰਿਕਟ ਨੂੰ ਸਿਲੈਕਟ ਕਰਾਂਗੇ। ਬਰਥ ਸਰਟੀਫਿਕੇਟ ਤੋਂ ਦੇਖ ਕੇ ਅਸੀਂ ਭਰਾਂਗੇ ਬਰਥ ਸਰਟੀਫਿਕੇਟ ਦਾ ਰਜਿਸਟ੍ਰੇਸ਼ਨ ਨੰਬਰ। ਬਰਥ ਸਰਟੀਫਿਕੇਟ ਦੇ ਉੱਪਰੋਂ ਵੇਖ ਕੇ ਅਸੀਂ ਉਹਦਾ ਰਜਿਸਟ੍ਰੇਸ਼ਨ ਨੰਬਰ ਭਰਨ ਤੋਂ ਬਾਅਦ ਬਰਥ ਰਜਿਸਟ੍ਰੇਸ਼ਨ ਡੇਟ ਵੀ ਅਸੀਂ ਸਰਟੀਫਿਕੇਟ ਤੋਂ ਵੇਖ ਕੇ ਹੀ ਫਿਲ ਕਰਨੀ ਆ। ਇਸ ਤੋਂ ਬਾਅਦ ਅਸੀਂ ਇਸ ਆਪਸ਼ਨ 'ਤੇ ਸਰਟੀਫਿਕੇਟ ਨੰਬਰ ਤਿੰਨ ਪਾਵਾਂਗੇ। ਤਿੰਨ ਨੰਬਰ ਸਰਟੀਫਿਕੇਟ ਨੂੰ ਅਸੀਂ ਅਪਲੋਡ ਕਰਾਂਗੇ। ਪੜਤਾਲ ਨੰਬਰ ਨੱਥੀ ਕੀਤਾ ਗਿਆ, ਯੈਸ ਕਰਾਂਗੇ। ਵੈਰੀਫਾਇਰ ਕਿਸ ਨੇ ਸਾਈਨ ਕੀਤੇ ਤੁਹਾਡੇ ਸਰਟੀਫਿਕੇਟ, ਸਰਪੰਚ ਨੇ ਕੀਤੇ, ਨੰਬਰਦਾਰ ਨੇ ਕੀਤੇ ਆ। ਇਸ ਕੇਸ ਨੰਬਰਦਾਰ ਨੇ ਕੀਤੇ, ਉਹਨੂੰ ਲਿਖਾਂਗੇ। ਕਦੋਂ ਸਾਈਨ ਕਰਵਾਏ ਹੋਏ ਆ, ਜਿਹੜੀ ਤਰੀਕ ਨੂੰ ਕਰਵਾਏ ਹੋਏ ਆ, ਉਹ ਅਸੀਂ ਤਰੀਕ ਮੈਂਸ਼ਨ ਕਰਾਂਗੇ। ਕਿਹਨੂੰ ਕੀਤੇ ਆ? ਮਾਈ ਸੈਲਫ, ਮੈਨੂੰ ਕੀਤੇ ਆ। ਡੈਜਿਗਨੇਸ਼ਨ ਕੀ ਆ? ਨੰਬਰਦਾਰ। ਇਸ ਆਕੂਪੇਸ਼ਨ ਆਪਣੀ ਪੁੱਛੀ ਆ, ਤੁਸੀਂ ਸਟੂਡੈਂਟ ਹੋ ਸਟੂਡੈਂਟ ਲਿਖ ਦਿਓ। ਜੋ ਵੀ ਤੁਹਾਡੀ ਆਕੂਪੇਸ਼ਨ, ਤੁਹਾਡਾ ਪੇਸ਼ਾ ਕੀ ਆ, ਉਹ ਤੁਸੀਂ ਇੱਥੇ ਮੈਂਸ਼ਨ ਕਰਨਾ। ਤੁਸੀਂ ਆਪਣਾ ਆਧਾਰ ਕਾਰਡ ਨੰਬਰ ਮੈਂਸ਼ਨ ਕਰਨਾ। ਇਸ ਤੋਂ ਬਾਅਦ ਸਬਮਿਟ ਵਾਲੇ ਬਟਨ ਤੇ ਕਲਿੱਕ ਕਰਾਂਗੇ। ਇਸ ਬਟਨ ਤੇ ਕਲਿੱਕ ਕਰਨ ਤੋਂ ਬਾਅਦ ਸਾਡੀ ਐਪਲੀਕੇਸ਼ਨ ਸਬਮਿਟ ਹੋ ਜਾਵੇਗੀ। ਇਸ ਤੋਂ ਬਾਅਦ ਅਸੀਂ ਕਾਪੀ ਆਫ ਬਰਥ ਸਰਟੀਫਿਕੇਟ ਨੂੰ ਅਪਲੋਡ ਕਰਾਂਗੇ। ਸੱਤ ਸੌ ਕੇ ਬੀ ਸਾਈਜ਼ ਹੋਣਾ ਚਾਹੀਦਾ, ਜੇ ਪੀ ਜਾਂ ਪੀ ਡੀ ਐਫ ਫਾਰਮੈਟ ਦੇ ਵਿੱਚ ਸੱਤ ਸੌ ਕੇ ਬੀ ਤੋਂ ਵੱਧ ਨਹੀਂ ਹੋਣਾ ਚਾਹੀਦਾ। ਮੈਂ ਪਿਛਲੀ ਵੀਡੀਓ ਵਿੱਚ ਵੀ ਦੱਸਿਆ ਸੀਗਾ। ਬਰਥ ਸਰਟੀਫਿਕੇਟ ਨੂੰ ਅਪਲੋਡ ਕਰਾਂਗੇ। ਇਸ ਤੋਂ ਬਾਅਦ copy of ration card first page, second page ਔਰ ਵੋਟਰ ਕਾਰਡ, ਆਧਾਰ ਕਾਰਡ, ਕੋਈ ਵੀ ਇੱਕ I D proof ਆ, ਉਹਨੂੰ ਅਸੀਂ ਅਪਲੋਡ ਕਰਾਂਗੇ। ਅਸੀਂ ਆਧਾਰ ਕਾਰਡ ਨੂੰ ਕਰ ਰਹੇ ਹਾਂ। ਇਸ ਤੋਂ ਬਾਅਦ ਫੋਟੋ ਬੈਨੀਫਿਸ਼ਰੀ, ਅਸੀਂ ਬੈਨੀਫਿਸ਼ਰੀ ਦੀ ਫੋਟੋ ਅਪਲੋਡ ਕਰਾਂਗੇ। ਇਸ ਤੋਂ ਬਾਅਦ ਸੈਲਫ ਡੈਕਲੇਰੇਸ਼ਨ, ਮਤਲਬ ਕਿ ਸਵੈ ਘੋਸ਼ਣਾ ਪੱਤਰ ਮਾਤਾ ਪਿਤਾ ਵੱਲੋਂ ਜਿਹੜਾ ਦਿੱਤਾ ਗਿਆ ਸੀ, ਉਹਨੂੰ ਅਪਲੋਡ ਕਰਾਂਗੇ। ਸਵੈ ਘੋਸ਼ਣਾ ਪੱਤਰ ਨੂੰ ਅਪਲੋਡ ਕਰਨ ਤੋਂ ਬਾਅਦ ਅਸੀਂ ਐਨੀ ਅਦਰ ਆਪਸ਼ਨਲ ਡਾਕੂਮੈਂਟ 'ਚ ਅਸੀਂ ਫਾਈਲ ਦਾ ਪਹਿਲਾ ਪੇਜ ਅਪਲੋਡ ਕਰ ਸਕਦੇ ਹਾਂ। ਇਸ ਤੋਂ ਬਾਅਦ ਅਸੀਂ ਵੈਰੀਫਿਕੇਸ਼ਨ ਸਰਟੀਫਿਕੇਟ ਅਪਲੋਡ ਕਰਾਂਗੇ। ਵੈਰੀਫਿਕੇਸ਼ਨ ਸਰਟੀਫਿਕੇਟ ਮਤਲਬ ਕਿ ਸਰਪੰਚ ਜਾਂ ਨੰਬਰਦਾਰ ਤੋਂ ਸਾਈਨ ਕੀਤਾ ਹੋਇਆ ਫਾਰਮ। ਇਸ ਤੋਂ ਬਾਅਦ ਅਸੀਂ ਇਸ ਆਪਸ਼ਨ ਤੇ ਟਿਕ ਕਰਾਂਗੇ, ਡਾਕੂਮੈਂਟਸ ਨੂੰ ਧਿਆਨ ਨਾਲ ਚੈੱਕ ਕਰ ਲੈਣਾ ਅਤੇ ਅਪਲੋਡ ਡਾਕੂਮੈਂਟ ਵਾਲੇ ਆਪਸ਼ਨ ਤੇ ਕਲਿੱਕ ਕਰਾਂਗੇ। ਇਸ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਅਸੀਂ ਪੇਮੈਂਟ ਵਾਲੇ ਪੇਜ ਤੇ ਆ ਜਾਵਾਂਗੇ। ਪੇ ਵਾਇਆ ਗਵਰਨਮੈਂਟ ਵਾਲੇ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਅਸੀਂ ਯੂ ਪੀ I app ਦੇ ਥਰੂ, ਪਿਛਲੀ ਵੀਡੀਓ 'ਚ ਦੱਸਿਆ ਸੀਗਾ ਮੈਂ, ਅਸੀਂ ਪੇਮੈਂਟ ਕਰ ਸਕਦੇ ਹਾਂ, ਇਹਦੀ ਫੀਸ ਭਰ ਸਕਦੇ ਹਾਂ। ਸ਼ੋਅ ਕੋਡ ਤੇ ਕਲਿੱਕ ਕਰਾਂਗੇ। ਕੋਡ ਜਨਰੇਟ ਹੋਣ ਤੋਂ ਬਾਅਦ ਅਸੀਂ ਕਿਸੇ ਵੀ ਸਾਡੇ ਫੋਨ 'ਚ ਜਾਂ ਸਾਡੇ ਲੈਪਟਾਪ ਜਾਂ ਕੰਪਿਊਟਰ 'ਚ ਕੋਈ ਵੀ ਸਾਡੀ ਨੈੱਟ ਬੈਂਕਿੰਗ ਐਪ ਚੱਲਦੀ ਹੋਵੇ ਤਾਂ ਅਸੀਂ ਉਹ ਤੋਂ ਇਹ ਪੇਮੈਂਟ ਕਰ ਸਕਦੇ ਹਾਂ। ਪੇਮੈਂਟ ਸਕਸੈਸ ਹੋਣ ਤੋਂ ਬਾਅਦ ਰਿਸਿਪਟ ਜਨਰੇਟ ਹੋ ਜਾਵੇਗੀ। ਅਸੀਂ ਇਸ ਰਿਸਿਪਟ ਦਾ ਅਸੀਂ ਪ੍ਰਿੰਟ ਆਊਟ ਉਸ ਕੈਂਡੀਡੇਟ ਜਾਂ ਸੰਬੰਧਿਤ ਕਿਸੇ ਵੀ ਪਰਸਨ ਨੂੰ ਦੇ ਸਕਦੇ ਹਾਂ ਅਤੇ ਇਸ ਐਪਲੀਕੇਸ਼ਨ ਨੰਬਰ ਨੂੰ ਤੁਸੀਂ ਕਾਪੀ ਕਰਕੇ ਇਹਨੂੰ ਸੇਵ ਕਰ ਲੈਣਾ, ਕਿਉਂਕਿ ਇਹਦੇ ਨਾਲ ਹੀ ਅਸੀਂ ਫਿਊਚਰ ਦੇ ਵਿੱਚ ਸਾਡੀ ਫਾਈਲ ਦਾ ਸਟੇਟਸ ਚੈੱਕ ਕਰਨਾ ਤਾਂ ਕਰ ਸਕਦੇ ਹਾਂ। ਇਹ ਵੀਡੀਓ ਤੁਹਾਨੂੰ ਮੈਂ ਦੱਸ ਚੁੱਕਿਆ ਪਹਿਲਾਂ ਵੀ ਕਿ ਜੇਕਰ ਅਸੀਂ ਆਨਲਾਈਨ ਸੇਵਾ ਕੇਂਦਰ ਵਿੱਚ ਜਮ੍ਹਾਂ ਕੀਤੀ ਫਾਈਲ ਦਾ ਸਟੇਟਸ ਚੈੱਕ ਕਰਨਾ ਤਾਂ ਕਿਵੇਂ ਕਰ ਸਕਦੇ ਹਾਂ। ਤੁਹਾਨੂੰ ਪਿਛਲੀ ਵੀਡੀਓ 'ਚ ਮੈਂ ਸਮਝਾਇਆ ਸੀਗਾ, ਫਿਰ ਵੀ ਉਸ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਵਿੱਚ ਪਾ ਦੇਵਾਂਗਾ। ਇਸ ਵਾਰ ਦਾ ਪ੍ਰਿੰਟ ਵੀ ਤੁਸੀਂ ਲੈ ਸਕਦੇ ਹੋ। ਠੀਕ ਹੈ ਦੋਸਤੋ, ਇਹ ਸੀ ਪੂਰਾ ਪ੍ਰੋਸੈਸ ਜੇਕਰ ਅਸੀਂ ਕਿਸੇ ਬੱਚੇ ਦਾ ਸਰਟੀਫਿਕੇਟ ਅਪਲਾਈ ਕਰਨਾ ਰੈਜੀਡੈਂਸ ਤਾਂ ਕਿਵੇਂ ਕਰ ਸਕਦੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ।